ਜਿਹੜੀ ਅੱਜ ਜ਼ਿੰਮੇਵਾਰੀ ਮਿਲੀ ਹੈ ਤੁਹਾਨੂੰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਡੇ ਵੀਰ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਸਾਰੀ ਲੀਡਰਸ਼ਿਪ ਦਾ, ਪੰਜਾਬ ਪ੍ਰਧਾਨ ਜੀ ਦਾ, ਸੀਐਮ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ, ਮੈਂ ਗਲੀਆਂ ਦੇ ਵਿੱਚ ਪੋਸਟਰ ਲਾਉਂਦਾ ਰਿਹਾ ਵਾਂ ਪਾਰਟੀ ਦਾ, ਝੰਡੇ ਵੀ ਲਾਏ ਨੇ, ਦਰੀਆਂ ਵੀ ਵਿਛਾਈਆਂ ਨੇ। ਅੱਜ ਗਲੀ ਚੋਂ ਚੱਕ ਕੇ ਲੁਧਿਆਣੇ ਦਾ ਡਿਪਟੀ ਮੇਅਰ ਦਾ ਅਹੁਦਾ ਦਿੱਤਾ। ਮੈਂ ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਸੀ। ਰਵਾਇਤੀ ਪਾਰਟੀਆਂ ਨੇ ਤਾਂ ਅੱਜ ਤੱਕ ਕਦੇ ਕਿਸੇ ਨੇ ਸਾਰ ਹੀ ਨਹੀਂ ਲਈ ਸੀ ਕਿਸੇ ਵਰਕਰ ਦੀ। ਸੱਚ ਜਾਣਿਓ, ਸਵੇਰੇ ਮੈਂ ਆਪਣੇ ਘਰੋਂ ਨਿਕਲਿਆ ਤੇ ਮੈਂ ਸਿੰਪਲ ਸਹੁੰ ਚੱਕ ਦੇ ਸਮਾਗਮ ਦੇ ਵਿੱਚ ਜਾਣ ਲਈ ਘਰੋਂ ਤੁਰਿਆ ਸੀ। ਨਾ ਮੇਰੇ ਨਾਲ ਕੋਈ ਦੋਸਤ ਮਿੱਤਰ ਸੀਗੇ, ਮੈਂ ਇੱਕ ਮੇਰਾ ਸਿਰਫ ਦੋਸਤ ਸੀ, ਅਸੀਂ ਦੋ ਜਾਣੇ ਆਏ ਘਰੋਂ ਤੇ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਅੱਜ ਮੈਂ ਡਿਪਟੀ ਮੇਅਰ ਬਣਨ ਜਾ ਰਿਹਾ। ਉਹ ਤਾਂ ਜਦੋਂ ਨਾਂ ਅਨਾਉਂਸ ਕੀਤਾ, ਮੈਨੂੰ ਉਦੋਂ ਪਤਾ ਲੱਗਿਆ ਤੇ ਮਨ ਨੂੰ ਖੁਸ਼ੀ ਵੀ ਹੋਈ ਵੀ ਮੈਂ ਇਸ ਪਾਰਟੀ ਨਾਲ ਜੁੜਿਆ ਹੋਇਆ ਜਿਨ੍ਹਾਂ ਨੇ ਇੱਕ ਵਰਕਰ ਦੀ, ਨਾ ਮੇਰੀ ਕੋਈ ਅਪਰੋਚ ਆ, ਨਾ ਮੈਂ ਕਿਸੇ ਨੂੰ ਕੁਝ ਕਹਿ ਸਕਦਾ ਸੀ ਤੇ ਮੇਰੇ ਤੇ ਇੰਨੀ ਕਿਰਪਾ ਕੀਤੀ ਆਮ ਆਦਮੀ ਪਾਰਟੀ ਨੇ। ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਨਾ, ਸਾਰੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਨਾ ਕਿ ਮੈਂ ਪੂਰੇ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਪਾਰਟੀ ਲਈ, ਲੁਧਿਆਣਾ ਵਾਸੀਆਂ ਲਈ, ਸ਼ਹਿਰ ਵਾਸੀਆਂ ਲਈ ਹਮੇਸ਼ਾ ਸਮਰਪਿਤ ਰਹੂੰਗਾ।
ਕੀ ਕੁਝ ਵੇਖਦੇ ਹੋ ਸ਼ਹਿਰ ਵਾਸਤੇ ਪਹਿਲਾਂ?
ਦੇਖੋ, ਸ਼ਹਿਰ ਵਾਸਤੇ ਇੱਥੇ ਜੰਮੇ ਪਲੇ ਆ, ਇੱਥੇ ਹੀ ਰਹੇ ਆ। ਪੁਰਾਣੇ ਮੇਅਰ ਚਾਹੇ ਕੋਈ ਵੀ ਰਿਹਾ ਵਾ, ਸਾਰੇ ਰਵਾਇਤੀ ਪਾਰਟੀਆਂ ਨੇ ਅੱਜ ਤੱਕ ਕੀ ਕੀਤਾ, ਸਾਰਾ ਜੱਗ ਜ਼ਾਹਿਰ ਆ। ਤਾਂ ਹੀ ਇੰਨੀ ਬਹੁਮਤ ਨਾਲ ਆਮ ਆਦਮੀ ਪਾਰਟੀ ਆਈ ਆ, ਫਿਰ ਕੌਂਸਲਰ ਬਣੇ, ਮੇਅਰ ਬਣ ਗਏ ਅੱਜ। ਤੇ ਜਿਹੜਾ ਸ਼ਹਿਰ ਦੇ ਵਿੱਚ ਸਫਾਈ, ਪਾਣੀ ਪੀਣ ਵਾਲਾ, ਬਹੁਤ ਛੋਟੀਆਂ ਗੱਲਾਂ ਨੇ, ਅੱਜ ਵੀ ਮੈਨੂੰ ਕਰਨੀਆਂ ਪੈ ਰਹੀਆਂ, ਪਰ ਇਹ ਬਣਦੀਆਂ ਨਹੀਂ ਸੀਗੀਆਂ। ਬਹੁਤ ਛੋਟੀਆਂ ਗੱਲਾਂ ਨੇ, ਪਰ ਇਹੀ ਜਿਹੜੀ ਕੰਮ ਹੀ ਨਹੀਂ ਹੋਏ, ਉਹ ਪਹਿਲ ਦੇ ਆਧਾਰ ਤੇ ਜਿਵੇਂ ਬੁੱਢਾ ਦਰਿਆ ਕਿੰਨੇ ਸਾਲਾਂ ਤੋਂ ਸੁਣਦੇ ਆ ਰਹੇ ਹਾਂ, ਮੈਂ ਪੜ੍ਹਦਾ ਹੁੰਦਾ ਸੀ ਜਦੋਂ ਦਾ ਮੈਂ ਸੁਣਦਾ ਸੀ, ਅੱਜ ਤੱਕ ਉਹੀ ਨਹੀਂ ਸਾਫ਼ ਹੋਇਆ। ਸਾਰੇ ਸੀਨੀਅਰ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਮੰਤਰੀ ਸਾਹਿਬ, ਐਮਐਲਏ ਸਾਹਿਬ, ਸਾਰੇ ਸਿਰ ਜੋੜ ਕੇ ਬੈਠਾਂਗੇ ਕਿ ਸ਼ਹਿਰ ਦੀ ਬਿਹਤਰੀ ਲਈ ਕੀ ਕਰ ਸਕਦੇ ਹਾਂ ਤੇ ਉਹ ਕਰਕੇ ਦਿਖਾਵਾਂਗੇ ਜੀ।
ਬਹੁਤ ਵਧੀਆ ਜੀ। ਅੱਜ ਸਾਡੀ ਆਪਣਾ ਆਮ ਆਦਮੀ ਪਾਰਟੀ ਹਾਈ ਕਮਾਨ ਨੇ ਲੁਧਿਆਣੇ ਦੇ ਵਿੱਚ ਇੱਕ ਵਲੰਟੀਅਰਾਂ ਦਾ ਸਾਰਾ ਦਾ ਮਾਨ ਸਨਮਾਨ ਕਰਦੇ ਹੋਏ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਨੂੰ ਬਣਾਇਆ, ਮੇਅਰ ਬਣਾਇਆ ਗਿਆ ਔਰ ਸੀਨੀਅਰ ਡਿਪਟੀ ਮੇਅਰ ਬਣਾਇਆ ਗਿਆ। ਸਾਡੇ ਮਾਨਯੋਗ ਛੇਵੀਂ ਵਾਰ ਦੇ ਕੌਂਸਲਰ ਰਕੇਸ਼ ਪਰਾਸ਼ਰ ਜੀ ਨੂੰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣਾਇਆ ਗਿਆ ਪ੍ਰਿੰਸ ਜੋਰ ਜੀ ਨੂੰ ਆਤਮਨਗਰ ਹਲਕੇ ਦੇ। ਬਹੁਤ ਜ਼ਿਆਦਾ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸਾਰਿਆਂ ਨੇ ਖੁੱਲ੍ਹ ਕੇ VOTING ਕੀਤੀ ਔਰ ਸਾਨੂੰ ਉੱਥੇ ਸਹੁੰ ਵੀ ਚੁਕਾਈ ਗਈ। ਕਮਿਸ਼ਨਰ ਸਾਹਿਬ ਵੀ ਸੀ, ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਸੀ ਸਾਰੇ, ਬਟ ਬਹੁਤ ਵਧੀਆ ਸਿਸਟਮ ਰਿਹਾ। ਅੱਜ ਨਵਾਂ ਮੇਅਰ ਮਿਲਿਆ, ਮਹਿਲਾ ਮੇਅਰ।
ਤੇ ਇਹ ਵੀ ਲੰਬੇ ਸਮੇਂ ਤੋਂ ਮੇਅਰ ਦੀ ਉਡੀਕ ਹੋ ਰਹੀ ਸੀ, ਹੁਣ ਕਿਸ ਤਰ੍ਹਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਵਿਕਾਸ ਦੇ
ਹੁਣ ਦੇਖੋ ਜੀ, ਸੁਧਾਰ ਦਾ ਆਪਣਾ ਸ਼ਹਿਰ ਨੂੰ ਨਵਾਂ ਹੁਣ ਇੱਕ ਆਪਣਾ ਮੇਅਰ ਵੀ ਮਿਲਿਆ ਔਰ ਉਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਨਵੇਂ ਜਿਹੜੇ ਕੰਮ ਹੁਣ ਰੁਕੇ ਹੋਏ ਸੀ ਪਿਛਲੇ ਕੁਝ ਦੇਰ ਤੋਂ, ਉਹ ਹੁਣ ਵਧੀਆ ਤਰੀਕੇ ਨਾਲ ਹੋਣਗੇ। ਉਹਦੇ ਲਈ ਵੀ ਹੁਣ ਵਿਸ਼ੇਸ਼ ਇੱਕ ਮੀਟਿੰਗ ਦਾ ਗਠਨ ਹਾਊਸ ਦਾ ਵਿੱਚ ਕੀਤਾ ਜਾਊਗਾ ਤੇ ਜਲਦ ਤੋਂ ਜਲਦ ਜੋ ਵੀ ਕੰਮ ਸ਼ਹਿਰ ਦੇ ਸੁੰਦਰੀਕਰਨ ਲਈ ਕਿਤੇ ਕਰਾਣੇ ਹੈ, ਉਹ ਮੇਅਰ ਸਾਹਿਬ ਤੋਂ ਕਰਵਾਵਾਂਗੇ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ, ਸਾਰੇ ਮਿਲ ਕੇ ਇੱਕ ਟੀਮ ਵਰਕ ਕਰਕੇ ਅਸੀਂ ਮਿਲ ਕੇ ਹਾਊਸ ਨੂੰ ਚਲਾਵਾਂਗੇ ਔਰ ਵਧੀਆ ਬਣਾਵਾਂਗੇ ਲੁਧਿਆਣਾ ਸ਼ਹਿਰ ਨੂੰ। Thank you ਜੀ।